ਜਗ ਤੇ ਸ਼ਾਨ ਨਿਰਾਲੀ।
ਝੰਜ ਚੜ੍ਹਦਾ ਲਾੜਾ ਜੋ ਸਿਰ ਤੇ ਫੱਬਦੇ ਖੂਬ ਦਮਾਲੇ, ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ, ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਤੇਰੇ ਪੁੱਤਰ ਨੇ ਆਜੋ ਸਾਜੀ ਫੌਜ ਅਕਾਲੀ, ਦੋਨੇ ਆਵੀ ਮਾਵਾਂ ਤੋਂ ਤੇਰੀ ਜਗ ਤੇ ਸ਼ਾਨ ਨਿਰਾਲੀ, ਦੋਨੇ ਆਵੀ ਮਾਵਾਂ ਤੋਂ ਤੇਰੀ ਜਗ ਤੇ ਸ਼ਾਨ ਨਿਰਾਲੀ।
ਝੰਜ ਚੜ੍ਹਦਾ ਲਾੜਾ ਜੋ ਸਿਰ ਤੇ ਫੱਬਦੇ ਖੂਬ ਦਮਾਲੇ, ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ, ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਗੋਲ ਦਮਾਲਿਆਂ ਵਾਲੇ।
ਓਏ ਮਾਂ ਤੈਨੂੰ ਆਖਣਗੇ।